ਹੋਰ ਫਿਰ ਹੁਣ ਪੈਨ ਕਿਸੇ ਤੋਂ ਹੋਰ ਲੈ ਕੇ ਅੱਗੇ ਕੰਮ ਕਰਨ ਵਾਸਤੇ?
ਨਹੀਂ ਨਹੀਂ, ਤੂੰ ਮੈਨੂੰ
ਬਹੁਤ ਜ਼ਿਆਦਾ ਹਿਸਾਬ ਕਿਤਾਬ ਰਹਿੰਦਾ ਲਿਖਣ ਵਾਲਾ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਰੇ ਵਧੀਆ ਠੀਕ ਠਾਕ ਹੋਣਗੇ ਜੀ, ਆਪਾਂ ਵੀ ਵਧੀਆ ਜੀ। ਅੱਜ ਸਵੇਰੇ ਹਨੇਰ ਛੱਡਤਾ ਜੀ ਰੱਬ ਨੇ, ਤੜਕੇ ਸੱਤ ਵਜੇ ਦੀ ਹਵਾ ਚੱਲੀ ਹੋਈ ਹੈ ਬਹੁਤ ਤੇਜ਼, ਤੇ ਹੁਣ ਵੱਜ ਗਿਆ ਸਾਢੇ ਕੁ ਨੌ ਦਾ ਟਾਈਮ ਹੋ ਗਿਆ ਜੀ। ਤੇ ਅੱਜ ਬਹੁਤ ਕੰਮ ਜਲਦੀ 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 ਕਰੇ ਜੀ ਸਵੇਰੇ, ਤੇ ਕਈ ਕਾਫੀ ਕੰਮ ਸੀਗੇ, ਹੋ ਗਏ, ਕੱਪੜੇ ਵੀ ਧੋ ਲਏ, ਪੋਚਾ ਨਹੀਂ ਅੱਜ ਲਾਇਆ, ਅੱਜ ਜੀਅ ਨਹੀਂ ਕਰਿਆ ਪੋਚਾ ਲਾਉਣ ਨੂੰ ਬਸ, ਤੇ ਨਹੀਂ ਲਾਇਆ, ਕੱਲ੍ਹ ਨੂੰ ਲਾਵਾਂਗੇ। ਕੱਲ੍ਹ ਸਾਰੇ ਲਾਇਆ, ਕੱਲ੍ਹ ਦੋ ਵਾਰੀ ਲਾ ਲਿਆ ਸੀਗਾ। ਹੁਣ ਮੈਂ ਭਾਂਡੇ ਧੋ ਕੇ ਹਟੀ ਹਾਂ ਹਾਲੇ, ਤੇ ਪਾਣੀ ਪੀ ਲਈਏ ਕਰਾਂ ਆਪਾਂ। ਬਾਕੀ ਵਧੀਆ ਠੀਕ ਠਾਕ ਹੈ ਜੀ, ਹੈ ਨਾ। ਤੇ ਮੇਰਾ ਰਹਿੰਦਾ ਸੀ ਹਿਸਾਬ ਕਿਤਾਬ ਜਿਹਾ ਕਰਨ ਵਾਲਾ ਆਪਣਾ ਪੈਸੇ ਧੇਲੇ ਜੀ ਦਾ, ਦੁਕਾਨ ਦਾ, ਤੇ ਦੇਖਦੇ ਹਾਂ ਆਪਾਂ। ਉਹ ਕਈ ਮੇਰੀਆਂ ਭੈਣਾਂ ਉਧਾਰ ਲੈ ਜਾਂਦੀਆਂ ਨਾ ਫਿਰ ਪਿੰਡ ਦਾ ਕਰਕੇ ਕੱਪੜੇ ਕੁੱਪੜੇ, ਤੇ ਫਿਰ ਜਿਹੜੇ ਆਪਣੇ ਪੱਕੇ ਕਸਟਮਰ ਹੁੰਦੇ ਉਹਨਾਂ ਦਾ ਤਾਂ ਕੋਈ ਚੱਕਰ ਹੀ ਨਹੀਂ, ਉਹ ਤਾਂ ਅਗਲਾ ਆਪ ਦੱਸ ਕੇ ਦੇ ਜਾਂਦਾ। ਵਿੱਚ ਕਈ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਆਪ ਨੂੰ ਵੀ ਨਹੀਂ ਯਾਦ ਹੁੰਦਾ, ਤੇ ਦੇ ਕੇ ਤਾਂ ਫਿਰ ਉਹ ਕਿੱਥੋਂ ਜਾਣਗੇ, ਹੈ ਨਾ। ਮੈਂ ਤਾਂ ਆਪ ਭੁੱਲ ਜਾਂਦੇ ਹਾਂ ਜੀ, ਸਾਰਾ ਦਿਨ ਦਿਮਾਗ 'ਚ ਕੁਛ ਨਾ ਕੁਛ ਚੱਲੀ ਜਾਂਦਾ। ਲਿਖਤ ਪੜ੍ਹਤ ਤੈਨੂੰ ਪਤਾ ਜੀ ਜ਼ਰੂਰੀ ਹੈ, ਉਹਦੇ ਬਿਨਾਂ ਗੱਡੀ ਨਹੀਂ ਚੱਲਦੀ। ਕਈ ਪੇਮੈਂਟ ਆਈ ਹੋਈ ਆ, ਉਹ ਜਮ੍ਹਾਂ ਕਰਨੀ ਆ, ਕਈਆਂ ਦੀ ਪੇਮੈਂਟ ਹਲੇ ਵੇਖਣੀ ਆ, ਫੋਨ ਫਾਨ ਕਰਨੇ ਉਹਨਾਂ ਨੂੰ। ਅੱਜ ਸਵੇਰ ਦੇ ਚੱਕਰ ਆਈ ਜਾਂਦੇ, ਪਤਾ ਨਹੀਂ ਕਿਉਂ ਘਬਰਾ ਜਿਹਾ ਪਈ ਜਾਂਦਾ। ਇੱਕ ਤਾਂ ਬਸ ਥੋੜ੍ਹੇ ਜਿਹੇ ਲੇਟ ਉੱਠ ਖੜ੍ਹ ਗਏ ਤੇ ਫਿਰ ਕੰਮਾਂ ਨੂੰ ਵੇਖ ਕੇ ਘਬਰਾ ਪੈਣ ਲੱਗ ਜਾਂਦਾ, ਮੈਨੂੰ ਤਾਂ ਨਾਲੇ ਬਾਹਲਾ ਹੀ ਪੈਂਦਾ। ਤੇ ਕੱਲ੍ਹ ਵੋਟਾਂ ਦੇ ਨਤੀਜਿਆਂ ਦਾ ਰਿਜ਼ਲਟ ਆ ਗਿਆ ਜੀ, ਬਹੁਤ ਵਧੀਆ ਰਿਹਾ। ਤੇ ਜਿਸ ਕਈ ਸੀਟਾਂ 'ਤੇ ਆਸ ਸੀਗੀ, ਪਰਮਾਤਮਾ ਨੇ ਉਹਨਾਂ ਨੂੰ ਜਿਤਾ ਤਾ, ਬਹੁਤ ਵਧੀਆ ਕੀਤਾ। ਤੇ ਬਾਕੀ ਹੈ ਨਾ ਜੀ, ਆਪਣੇ ਚੁਰਾਸੀ ਦੇ ਕਾਂਡ ਵਾਲੇ ਚੱਲੀ ਜਾਂਦਾ ਘੱਲੂਘਾਰਾ ਜੀ, ਤੇ ਸਾਰਿਆਂ ਨੂੰ ਅਰਦਾਸ ਬੇਨਤੀ ਹੈ ਆਪਣੀ ਵੀ ਪਾਠ ਜ਼ਰੂਰ ਕਰਿਆ ਕਰੋ ਜੀ, ਜਿੰਨੇ ਕੁ ਜੋਗੇ ਹੈਗੇ ਆ, ਕਿਉਂਕਿ ਪਾਠ ਦੀਆਂ ਅਰਦਾਸ ਬੇਨਤੀਆਂ ਬਹੁਤ ਜ਼ਰੂਰੀ ਆ, ਉਹਦੇ ਬਿਨਾਂ ਗੱਡੀ ਨਹੀਂ ਚੱਲਦੀ। ਤੇ ਆਪਣੀ ਤਾਂ ਸਾਰਿਆਂ ਨੂੰ ਸਵੇਰ ਦੀ ਮੋਰਨਿੰਗ ਬਸ ਸਵੇਰੇ ਇਸ਼ਨਾਨ ਕਰਕੇ ਤੇ ਪਾਠ ਕਰਨਾ ਹੀ ਹੁੰਦਾ, ਉਸ ਤੋਂ ਬਾਅਦ ਆਪਣੀ ਮੋਰਨਿੰਗ ਸਟਾਰਟ ਹੁੰਦੀ ਹੈ।
Okay, done. ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਗਰਮੀ ਤੋਂ ਸਾਰੇ ਬਚ ਕੇ ਰਹੋ ਅਤੇ ਗੱਡੀਆਂ ਵਿੱਚ ਵੀ ਸੰਭਲ ਕੇ ਜਾਇਆ ਆਇਆ ਕਰੋ ਜੀ। ਬਹੁਤ ਜ਼ਿਆਦਾ ਗੱਡੀਆਂ ਦਾ ਨੁਕਸਾਨ ਹੋ ਰਿਹਾ, ਅੱਗਾਂ ਲੱਗ ਰਹੀਆਂ ਨੇ। ਮੈਂ ਪਹਿਲਾਂ ਵੀ ਦੱਸਿਆ ਸੀਗਾ ਜੀ, ਜੇ ਨਹੀਂ ਸਰਦਾ ਤਾਂ ਬਾਹਰ ਜਾਓ ਅਤੇ ਜੇ ਸਰਦਾ ਤਾਂ ਬਸ ਘਰੇ ਰਹੋ, ਕਿਉਂਕਿ ਜੀ ਜਿਹੜਾ ਟੈਂਪਰੇਚਰ ਬਹੁਤ ਜ਼ਿਆਦਾ ਗਰਮ ਹੋ ਰਿਹਾ, ਬਹੁਤ ਜ਼ਿਆਦਾ, ਉਹਦੇ ਕਰਕੇ ਬਹੁਤ ਔਖਾ ਹੋ ਰਿਹਾ। ਮੇਰੇ ਕਾਫੀ ਕੰਮ ਪਏ ਆ ਜੋ ਮੈਂ ਸ਼ਹਿਰ ਜਾਣਾ ਅਤੇ ਕਰਨੇ ਆ, ਅਤੇ ਪਰ ਮੈਂ ਗਰਮੀ ਤੋਂ ਡਰਦੀ ਪੈਂਡਿੰਗ ਰੱਖੀ ਬੈਠੀ ਹਾਂ। ਕੁਛ ਆਪਣੀ ਥੋੜ੍ਹੀ ਜਿਹੀ ਗੱਡੀ 'ਚ ਪ੍ਰੋਬਲਮ ਹੋਈ ਪਈ ਆ, ਉਹ ਖਰਾਬ ਖੜ੍ਹੀ ਆ, ਅਤੇ ਗਰਮੀ ਦਾ ਕਰਕੇ ਨਾ ਹੀ ਤਾਂ ਤੁਹਾਡੇ ਭਾਅ ਜੀ ਬਾਹਰ ਜ਼ਿਆਦਾ ਜਾਂਦੇ ਆ। ਪਹਿਲਾਂ ਤਾਂ ਘਰੇ ਟਿਕਦੇ ਹੀ ਨਹੀਂ ਸੀ, ਹੁਣ ਜਦੋਂ ਥੋੜ੍ਹੇ ਜਿਹੇ ਉਹਨਾਂ ਦੀ ਆਹ ਛਾਤੀ 'ਚ ਪੇਨ ਜਿਹਾ ਹੋਣ ਕਰਕੇ ਮੈਡੀਸਿਨ ਚੱਲੀ ਆ। ਵੈਸੇ ਰਿਪੋਰਟਾਂ ਦੇ ਵਿੱਚ ਕੁਛ ਆਇਆ ਤਾਂ ਨਹੀਂ ਹੈਗਾ, ਅਤੇ ਪਰ ਫਿਰ ਵੀ ਗਰਮੀ ਦਾ ਕਰਕੇ ਵੀ ਚਲੋ ਹੈ ਨਾ, ਰੈਸਟ ਬਹੁਤ ਜ਼ਰੂਰੀ ਹੈ, ਅਤੇ ਰੈਸਟ ਨਾਲ ਹੀ ਅੱਗੇ ਨਾਲੋਂ ਕਾਫੀ ਫਰਕ ਹੈਗਾ ਉਹਨਾਂ ਨੂੰ। ਅਤੇ ਹੁਣ ਹਲੇ ਮੀਂਹ ਮੂੰਹ ਪਊਗਾ ਤਾਂ ਫਿਰ ਕਰਦੇ ਹਾਂ ਕੋਈ ਕਾਰੋਬਾਰ। ਅਤੇ ਕੱਲ੍ਹ ਵੀ ਮੈਂ ਇੱਕ ਵੀਡੀਓ ਵੇਖੀ ਸੀ ਫੇਸਬੁੱਕ 'ਤੇ, ਉਹ ਕੋਈ ਘਰੋਂ ਫੋਨ ਆ ਗਿਆ, ਫੋਨ ਆ ਗਿਆ, ਕਿਸੇ ਨੇ ਆਪਦੇ ਹਸਬੈਂਡ ਨੂੰ ਫੋਨ ਕਰਤਾ ਵੀ ਤੁਸੀਂ ਮੈਗੀ ਲੈ ਆਓ। ਮੈਗੀ ਲੈਣ ਉਤਰ ਗਏ ਅਤੇ ਗੱਡੀ ਨੂੰ ਅੱਗ ਲੱਗ ਗਈ। ਚਲੋ ਪਰਮਾਤਮਾ ਨੇ ਜੀ ਚੀਜ਼ ਬਣ ਜਾਂਦੀ, ਇਨਸਾਨ ਦੀ ਜਾਨ ਬਚ ਗਈ, ਸਾਰਿਆਂ ਨਾਲੋਂ ਵੱਡੀ ਜ਼ਰੂਰੀ ਗੱਲ ਇਹੀ ਹੈ। ਅਤੇ ਬਾਕੀ ਮੈਂ ਇਹੀ ਅਪੀਲ ਕਰਦੀ ਹਾਂ ਸਾਰੇ ਮੇਰੇ ਭੈਣ ਭਰਾਵਾਂ ਨੂੰ, ਬਸ ਵੀ ਬਚ ਕੇ ਰਿਹਾ ਕਰੋ ਜੀ। ਜੇ ਆਪਾਂ ਤੰਦਰੁਸਤ ਆ ਤਾਂ ਆਪਾਂ ਵਾਧੂ ਕੁਛ ਕਰ ਸਕਦੇ ਹਾਂ, ਜੇ ਆਪਾਂ ਹੀ ਤੰਦਰੁਸਤ ਨਹੀਂ ਤਾਂ ਆਪਾਂ ਕੀ ਕਰ ਸਕਦੇ ਹਾਂ, ਹੈ ਨਾ? ਇਹ ਗੱਲ ਜ਼ਿਆਦਾ ਜ਼ਰੂਰੀ ਹੈ। ਬਾਕੀ ਜੀ ਜੋ ਕਰਮਾਂ 'ਚ ਦੁੱਖ ਸੁੱਖ ਹੈਗਾ ਨਾ, ਉਹ ਤਾਂ ਮਿਲਦਾ ਹੀ ਰਹਿਣਾ ਬਸ। ਜਿਹੜਾ ਦੁੱਖ ਆ ਉਹ ਵੀ ਮਿਲਣਾ ਅਤੇ ਜਿਹੜਾ ਸੁੱਖ ਆ ਉਹ ਵੀ ਮਿਲਣਾ, ਕਿਸੇ ਬਹਾਨੇ ਨਾ ਬਹਾਨੇ ਬਸ ਮਿਲਦਾ ਹੀ ਰਹਿਣਾ। ਤੇ ਬਠਿੰਡੇ ਗਏ ਵੀ ਨੇ ਹੁਣ ਤੁਹਾਡੇ ਭਾਅ ਜੀ, ਉਹ ਪੱਖੇ ਲੈ ਕੇ ਆਉਣੇ ਸੀਗੇ ਆਪਾਂ ਦੁਕਾਨ 'ਤੇ ਲਾਉਣ ਵਾਸਤੇ। ਕੱਲ੍ਹ ਬਾਈ ਗਿਆ ਸੀਗਾ ਸਹਿਜ ਦੇ ਤਾਇਆ ਜੀ, ਅਤੇ ਉਹ ਫਿਰ ਉਹਨਾਂ ਨੂੰ ਨਹੀਂ ਜਚੇ ਜੁਚੇ, ਸੋਹਣੇ ਨਹੀਂ ਲੱਗੇ, ਅਤੇ ਉਹ ਫਿਰ ਕਹਿੰਦੇ ਵੀ ਚੱਲ ਮੈਂ ਅੱਜ ਆਪ ਹੀ ਜਾਂਦੇ ਹਾਂ, ਆਪ ਲੈ ਕੇ ਆਵਾਂਗੇ। ਹੁਣ ਤਾਂ ਸਵੇਰੇ ਸਵੇਰੇ ਫਿਰ ਜਲਦੀ ਜਲਦੀ ਲੈ ਕੇ ਆ ਜਾਂਦੇ ਆ, ਹੈ ਨਾ, ਅਤੇ ਬਾਕੀ ਔਖਾ ਹੋ ਜਾਂਦਾ ਗਰਮੀ ਵਿੱਚ ਤਾਂ। Two fifty.
ਪਿੰਡਾਂ ਵਿੱਚ ਬਹੁਤ ਵਧੀਆ ਗੱਲਾਂ ਹੁੰਦੀਆਂ ਜੀ। ਆਪਣੇ ਇੱਥੇ ਪਿੰਡ 'ਚ ਕਿਸੇ ਦੇ ਸਬਜ਼ੀ ਲੱਗਦੀ ਹੈ ਅਤੇ ਉਹਨਾਂ ਦੇ ਵਧੀਆ ਫਰੈਸ਼ ਸੱਜਰੀ ਸਬਜ਼ੀ ਹੁੰਦੀ ਹੈ ਅਤੇ ਉਹ ਮੈਨੂੰ ਸਬਜ਼ੀ ਦੇ ਜਾਂਦੀ ਹੈ ਅਤੇ ਕੱਪੜੇ ਕੁੱਪੜੇ ਅਦਰਵਾਈਜ਼ ਮੇਰੇ ਤੋਂ ਬਹੁਤ ਲੈ ਜਾਂਦੀ ਹੈ। ਅਤੇ ਮੈਂ ਉਹਨੂੰ ਕੱਲ੍ਹ ਕਿਹਾ ਵੀ ਭਾਈ ਆਪਦੀ ਸਬਜ਼ੀ ਦੀ ਪੇਮੈਂਟ ਲੈ ਜਾ। ਕਹਿੰਦੀ ਕੋਈ ਗੱਲ ਨਹੀਂ ਜੀ, ਮੈਂ ਤੁਹਾਡੇ ਕਾਫੀ ਪੇਮੈਂਟ ਦੇਣੀ ਹੈ। ਮੈਂ ਕਿਹਾ ਨਹੀਂ ਬੇਟਾ, ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਵੀ ਆਪਾਂ ਵੀ ਕਿਸੇ ਗਰੀਬ ਦੀ ਮਿਹਨਤ ਰੱਖ ਕੇ ਕੀ ਕਰਨੀ ਹੈ ਨਾ। ਕੋਈ ਨਹੀਂ, ਸਬਜ਼ੀ ਤਾਂ ਤੇਰੀ ਮੈਂ ਥੋੜ੍ਹੇ ਦੀ ਹੈ, ਉਹ ਤਾਂ ਮੈਂ ਜ਼ਿਆਦਾ ਕੋਈ ਨਹੀਂ, ਮੈਂ ਉਹ ਵੀ ਆ ਜਾਣਗੇ, ਕਿਤੇ ਨਹੀਂ ਜਾਂਦੇ। ਅਤੇ ਉਹ ਅਤੇ ਤੂੰ ਕਿ ਆਪਦੇ ਦੇਣੇ ਤੱਕ ਸਾਥੋਂ ਮੰਗਦੀ ਨਹੀਂ ਅਤੇ ਜਿਹੜੇ ਅਸੀਂ ਤੇਥੋਂ ਲੈਣੇ ਆ ਕਿ ਉਹ ਤੂੰ ਆਪਦੇ ਆਪ ਪੈਸੇ ਦੇਈ ਜਾਂਦੀ। ਮੈਂ ਕਿਹਾ ਨਹੀਂ ਜੀ, ਇਸ ਤਰ੍ਹਾਂ ਹੀ ਹੁੰਦਾ। ਹਰ ਕੋਈ ਮਿਹਨਤ ਕਰਦਾ ਜੀ, ਹੈ ਨਾ, ਅਤੇ ਆਪਾਂ ਕਿਸੇ ਦੀ ਮਿਹਨਤ ਰੱਖ ਕੇ ਕੀ ਕਰਨੀ ਹੈ। ਪਤਾ ਨਹੀਂ ਪਰਮਾਤਮਾ ਦਾ ਕਦੋਂ ਬੁਲਾਵਾ ਆ ਜਾਣਾ ਜੀ। ਆਪਾਂ ਤਾਂ ਦੋ ਵੇਲੇ ਉਹ ਤੋਂ ਡਰ ਕੇ ਰਹਿੰਦੇ ਹਾਂ। ਕਿਸੇ ਦੀ ਨਾ ਕਿਸੇ ਦਾ ਹੱਕ ਰੱਖੋ ਅਤੇ ਨਾ ਕਿਸੇ ਨੂੰ ਆਪਦਾ ਹੱਕ ਛੱਡੋ। ਬਸ ਆਪਾਂ ਆਪਦੀ ਹੱਕ ਸੱਚ ਦੀ ਮਿਹਨਤ ਕਰੋ, ਬਸ ਇਹੀ ਜ਼ਿਆਦਾ ਜ਼ਰੂਰੀ ਹੈ। ਚਲੋ ਜੀ, ਹੈ ਨਾ, ਮੇਰਾ ਕਾਫੀ ਲੰਮਾ ਹਿਸਾਬ ਕਿਤਾਬ ਹੈ ਅਤੇ ਮੈਨੂੰ ਧਿਆਨ ਨਾਲ ਕਰਦੀ ਹਾਂ ਮੈਂ। ਸਹਿਜ ਪੜ੍ਹੀ ਜਾਂਦਾ, ਉਹਦਾ ਪੇਪਰ ਹੈ ਅਤੇ ਔਨਲਾਈਨ ਪੇਪਰ ਹੀ ਹੁੰਦੇ ਆ ਬੱਚਿਆਂ ਦੇ ਛੁੱਟੀਆਂ 'ਚ, ਅਤੇ ਮੈਨੂੰ ਲੱਗ ਜੂ ਕਾਫੀ ਸਮਾਂ, ਫਿਰ ਮੈਂ ਵੀ ਝੱਟ ਰੈਸਟ ਕਰਾਂਗੀ। ਅਤੇ ਬਾਕੀ ਵਧੀਆ ਜੀ, ਹੈ ਨਾ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਅਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਵੇਖਿਆ ਕਰੋ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ, ਅੱਗੇ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ। ਅਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ ਕਿ ਆਪਣੇ ਕੱਪੜੇ ਵਗੈਰਾ ਨਹੀਂ ਸੇਲ ਹੁੰਦੇ, ਕੱਪੜੇ ਬਹੁਤ ਸੇਲ ਹੁੰਦੇ ਆ ਜੀ ਆਪਣੇ। ਜੇ ਆਪਾਂ ਲੈ ਕੇ ਚੀਜ਼ ਬਾਅਦ ਮਗਰੋਂ ਆਈ ਦੀ ਅਤੇ ਪਹਿਲਾਂ ਹੀ ਆਪਣੀ ਚੀਜ਼ ਵਿਕ ਜਾਂਦੀ ਹੈ। ਆਪਣੀ ਔਨਲਾਈਨ ਵੀ ਚੀਜ਼ ਸੇਲ ਹੋ ਜਾਂਦੀ ਹੈ ਅਤੇ ਔਫਲਾਈਨ ਵੀ ਹੋ ਜਾਂਦੀ ਹੈ। ਦੋਨੇ ਕੰਡੀਸ਼ਨਾਂ ਦੇ ਵਿੱਚ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਚੱਲ ਰਿਹਾ। ਅਤੇ ਕਈ ਮੇਰੀਆਂ ਭੈਣਾਂ ਫੋਨ ਲਾਉਂਦੀਆਂ, ਪੁੱਛਦੀਆਂ ਵੀ ਤੁਸੀਂ ਕੱਪੜੇ ਵੇਚਦੇ ਹੋ, ਜੇ ਆ ਉਹ ਆ। ਦੇਖੋ ਜੀ, ਜੇ ਕੋਈ ਕਾਰੋਬਾਰ ਕਰਦਾ ਤਾਂ ਉਹਦੀ ਆਪਾਂ ਵੀਡੀਓ ਵੀ ਫੇਰ ਹੀ ਪਾਉਣੇ ਆ, ਅਤੇ ਵੀਡੀਓ ਪਾ ਪਾਉਣੀ ਆ ਅਤੇ ਕੰਮ ਨਹੀਂ ਕਰਨਾ, ਇਹ ਸਾਰਿਆਂ ਨਾਲੋਂ ਮਾੜੀ ਗੱਲ ਹੈ, ਹੈ ਨਾ। ਜੇ ਆਪਾਂ ਮੰਨ ਲਓ ਸ਼ੋਅ ਕਰੀ ਜਾਂਦੇ ਹਾਂ, ਕੰਮ ਕੋਈ ਨਹੀਂ ਕਰਦੇ, ਫਿਰ ਤਾਂ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਹੈ ਨਾ, ਦਿਖਾਵਾ ਹੋ ਜਾਂਦਾ ਜੀ ਇੱਕ ਤਰ੍ਹਾਂ ਦਾ। ਆਪਾਂ ਉਹ ਚੀਜ਼ ਨਹੀਂ ਕਰਦੇ। ਅਤੇ ਮੇਰੇ ਕੋਲ ਇੱਧਰੋਂ ਫੋਨ ਆਇਆ ਸੀਗਾ ਇੱਕ, ਸ਼ਾਇਦ ਬਰਨਾਲੇ ਵਾਲੀ ਸਾਈਡ ਤੋਂ ਸੀਗੇ ਕੋਈ, ਅਤੇ ਬਸ ਉਹਨਾਂ ਨੇ ਫੋਨ ਲਾਇਆ ਅਤੇ ਇਨਫੋਰਮੇਸ਼ਨ ਲਈ, ਤੁਸੀਂ ਸੂਟ ਵੇਚਦੇ ਹੋ? ਮੈਂ ਕਿਹਾ ਹਾਂਜੀ। ਮੈਂ ਕਿਹਾ ਵੀ ਤੁਸੀਂ ਕਿਹੜਾ ਸੂਟ ਲੈਣਾ ਹੈ ਨਾ, ਸਕਰੀਨਸ਼ਾਟ ਪਾ ਦਿਓ, ਕੋਈ ਗੱਲ ਨਹੀਂ, ਤੁਹਾਨੂੰ ਪੇਮੈਂਟ ਦੱਸ ਦਿਆਂਗੇ ਅਤੇ ਮੈਂ ਤੁਹਾਡਾ ਸੂਟ ਮੈਂ ਤੁਹਾਡੇ ਐਡਰੈਸ 'ਤੇ ਭੇਜ ਦਿਆਂਗੇ। ਅਤੇ ਨਾ ਤਾਂ ਬਾਅਦ 'ਚ ਉਹਨਾਂ ਨੇ ਫੋਨ ਕੀਤਾ ਅਤੇ ਨਾ ਉਹ ਕੀਤਾ। ਪਲੀਜ਼ ਜੇ ਤੁਸੀਂ ਸੂਟ ਲੈਣਾ ਹੁੰਦਾ, ਕੋਈ ਵੀ ਕੱਪੜਿਆਂ ਸੰਬੰਧੀ ਗੱਲ ਹੁੰਦੀ ਹੈ ਜਾਂ ਹਾਂ ਸੂਟ ਮੰਗਵਾਉਣਾ ਹੁੰਦਾ ਤਾਂ ਤੁਸੀਂ ਕਾਲ ਕਰਿਆ ਕਰੋ ਜੀ, ਨਹੀਂ ਤੁਸੀਂ ਕਾਲ ਨਾ ਕਰਿਆ ਕਰੋ। ਪਤਾ ਕੀ, WhatsApp 'ਤੇ ਮੈਸੇਜ ਛੱਡ ਦਿਆ ਕਰੋ, ਕਿਉਂਕਿ ਫਰੋਡ ਹੀ ਬਹੁਤ ਲੋਕ ਇੱਕ ਦੂਜੇ ਨੂੰ ਡਿਸਟਰਬ ਕਰਦੇ ਆ। ਅਤੇ ਹਾਂ, ਇਹ ਨਹੀਂ ਹੈਗਾ ਕਿ ਆਪਾਂ ਕਹਿੰਦੇ ਹਾਂ ਅਤੇ ਕੰਮ ਨਹੀਂ ਕਰਦੇ, ਜਿਹੜੀ ਚੀਜ਼ ਆਪਾਂ ਕਹਿੰਦੇ ਹਾਂ ਉਹੀ ਕੰਮ ਆਪਾਂ ਕਰਦੇ ਵੀ ਹੈਗੇ। ਹਾਂ, ਕਈ ਲੋਕ ਦੇਖਣ ਦਿਖਾਉਣ ਦੇ ਮਾਰੇ ਫੋਨ ਲਾ ਕੇ ਜ਼ਿਆਦਾ ਥੋੜ੍ਹਾ ਸਵਾਦ ਲੈਂਦੇ ਆ। ਚਲੋ ਉਸ ਚੀਜ਼ ਨਾਲ ਆਪਾਂ ਨੂੰ ਕੋਈ ਫਰਕ ਤਾਂ ਪੈਂਦਾ ਨਹੀਂ ਹੈਗਾ ਜੀ, ਆਪਾਂ ਜੋ ਕਰਨਾ ਆਪਦੀ ਕਿਰਤ ਆਪਾਂ ਕਰਦੇ ਹੀ ਰਹਿਣਾ, ਠੀਕ ਹੈ ਨਾ ਜੀ। ਅਤੇ ਪਰ ਝੂਠੀਆਂ ਅਫਵਾਹਾਂ ਤੋਂ ਬਚਿਆ ਕਰੋ ਅਤੇ ਨਾ ਕਿਸੇ ਨੂੰ ਝੂਠੇ ਲਾਰਿਆਂ 'ਚ ਲਾਇਆ ਕਰੋ ਅਤੇ ਨਾ ਕਿਸੇ ਦੀ ਅਫਵਾਹਾਂ ਦੇ ਵਿੱਚ ਆਇਆ ਕਰੋ। ਠੀਕ ਹੈ ਜੀ, okay, bye bye. Like, share ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਚਲੋ ਜੀ, ਠੀਕ ਹੈ ਫਿਰ, ਓਕੇ, ਬਾਏ ਬਾਏ।